ਭਾਰਤੀ ਜਨਤਾ ਪਾਰਟੀ।
ਅੱਗੇ ਆਓ, ਸਟੇਜ ਤੇ ਆਓ, ਸਟੇਜ ਤੇ ਆਓ। ਅੱਗੇ ਸਟੇਜ ਤੇ ਜਾਣ ਦੋ, ਬਾਅਦ ਚ ਆਪਣੇ ਕੋਲ ਹੀ ਹੈ, ਸਟੇਜ ਤੇ ਜਾਣ ਦਿਓ।
ਬਹੁਤ ਬਹੁਤ ਮੁਬਾਰਕ।
ਮੁਬਾਰਕਾਂ ਬਾਠ ਸਾਹਿਬ।
ਹਿੱਲੋ ਨਾ ਵੀਰੇ, ਹਿੱਲੋ ਨਾ।
ਲੋ ਜੀ, ਲੋ ਜੀ ਬਾਠ ਸਾਹਿਬ।
ਭਾਜੀ, ਅੱਜ ਤੁਹਾਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ, ਕਿੱਦਾਂ ਕਿ ਰਿਹਾ ਸਫ਼ਰ?
ਬੀਜੇਪੀ ਦਾ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ, ਕੀ ਕਹਿਣਾ ਚਾਹੁੰਦੇ ਤੁਸੀਂ?
ਬੀਜੇਪੀ ਨੇ ਮੈਨੂੰ ਬਹੁਤ ਵੱਡਾ ਮਾਣ ਬਖਸ਼ਿਆ ਔਰ ਕੋਸ਼ਿਸ਼ ਕਰੂੰਗਾ, ਜੋ ਸਮਝ ਕੇ ਮੈਨੂੰ ਜ਼ਿਲ੍ਹਾ ਪ੍ਰਧਾਨ ਬਣਾਇਆ ਗਿਆ, ਮੈਂ ਸੰਗਠਨ ਨੂੰ ਸਮਝਦੇ ਹੋਏ, ਜਿੰਨੇ ਸੀਨੀਅਰ ਆ ਪੁਰਾਣੇ, ਉਹਨਾਂ ਤੋਂ ਮਾਰਗਦਰਸ਼ਨ ਲੈ ਕੇ ਹੋਏ, ਪਾਰਟੀ ਦੇ ਹਿੱਤ ਹੇਠ ਦੋ ਹਜ਼ਾਰ ਸਤਾਈ ਚ ਬੀਜੇਪੀ ਦੀ ਸਰਕਾਰ ਬਣਾਉਣ ਚ ਫਿਰੋਜ਼ਪੁਰ ਦੀਆਂ ਚਾਰ ਸੀਟਾਂ ਚੋਂ ਚਾਰੇ ਵਿਧਾਨ ਸਭਾ ਦੀਆਂ ਸੀਟਾਂ ਜਿੱਤ ਕੇ ਬੀਜੇਪੀ ਦੀ ਝੋਲੀ ਪਾਵਾਂਗੇ। ਤੇ ਮੈਨੂੰ ਹਰ ਤਰ੍ਹਾਂ ਤੋਂ ਉਮੀਦ ਹੈ ਕਿ ਜਿੰਨੇ ਵੀ ਸੀਨੀਅਰ ਕਾਰਜਕਰਤਾ ਔਰ ਮੇਰੇ ਨਾਲ ਦੇ ਆ, ਸਾਰੇ ਸਹਿਯੋਗ ਲੈ ਕੇ ਜ਼ਿਲ੍ਹੇ ਨੂੰ ਬਾਖੂਬੀ ਚਲਾਵਾਂਗੇ। ਇੰਨਾ ਕਹਿੰਦਾ ਹੋਇਆ ਮੈਂ ਅੱਜ ਬਹੁਤ ਹੀ ਮਾਣ ਵਾਲੀ ਗੱਲ, ਫਖਰ ਮਹਿਸੂਸ ਕਰਦਾ ਕਿ ਮੈਨੂੰ ਜ਼ਿਲ੍ਹਾ ਪ੍ਰਧਾਨਗੀ ਦੀ ਜ਼ਿੰਮੇਵਾਰੀ ਸੌਂਪੀ ਹੈ।
ਧੰਨਵਾਦ ਸਰ।
ਲਓ ਬਈ, ਸਰਬਜੀਤ ਸਿੰਘ ਬਾਠ।
ਪਾਰਟੀ ਦਾ ਨਵਾਂ ਪ੍ਰਧਾਨ ਨਿਯੁਕਤ ਹੋਇਆ ਹੈ ਜ਼ਿਲ੍ਹੇ ਦਾ, ਸਰਦਾਰ ਬੌਬੀ ਬਾਠ, ਤੇ ਅਸੀਂ ਉਹਨਾਂ ਨੂੰ ਵਧਾਈ ਦਿੰਦੇ ਹਾਂ। ਬਹੁਤ ਹੀ ਨਿਸ਼ਪੱਖ ਤਰੀਕੇ ਦੇ ਨਾਲ, ਡੈਮੋਕ੍ਰੈਟਿਕ ਤਰੀਕੇ ਦੇ ਨਾਲ ਸਾਰੀ ਪਾਰਟੀ ਨੇ ਚੂਜ਼ ਕੀਤਾ ਹੈ ਤੇ ਅਸੀਂ ਵਾਅਦਾ ਕਰਨੇ ਹਾਂ, ਜਿਵੇਂ ਅਸੀਂ ਪੁਰਾਣੇ ਪ੍ਰਧਾਨ ਦੇ ਨਾਲ ਅਸੀਂ ਉਹਨਾਂ ਨੂੰ ਕਾਮਯਾਬ ਕੀਤਾ, ਹਰ ਕਦਮ ਤੇ ਜੋ ਹੁਕਮ ਕੀਤਾ ਪ੍ਰਧਾਨ ਜੀ ਨੇ ਅਸੀਂ ਨਾਲ ਰਹੇ ਹਾਂ, ਉਵੇਂ ਹੀ ਨਵੇਂ ਪ੍ਰਧਾਨ ਦੇ ਨਾਲ ਆਉਣ ਵਾਲੇ ਜਿਹੜਾ ਦੋ ਹਜ਼ਾਰ ਸਤਾਈ ਦਾ ਇਲੈਕਸ਼ਨ ਹੋਏਗਾ, ਤੁਸੀਂ ਦੇਖੋਗੇ ਕਿ ਪ੍ਰਧਾਨਗੀ ਵੀ ਕਾਇਮ ਹੋਏਗੀ ਤੇ ਬੀਜੇਪੀ ਇੱਥੇ ਸਰਕਾਰ ਵੀ ਬਣਾਏਗੀ।